ਇਹ ਗਰਮ ਹੋ ਜਾਂਦਾ।
ਨਾ ਨਾ, ਨਾਲੋਂ ਮਿਓਨੀਜ਼ ਦੇ ਵਿੱਚ ਹੀ ਉਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਅਸੀਂ ਮਾਂ ਪੁੱਤ ਨੇ ਤਿਆਰੀ ਕਰ, ਅੱਜ ਉਹਨੂੰ ਛੁੱਟੀ ਸੀ, ਟਾਈਮ ਨਾਲ ਸੌਂ ਗਿਆ, ਰੋਟੀ ਰੋਟੀ ਖਾ ਕੇ, ਇਸ਼ਨਾਨ ਕਰਕੇ, ਪਸ਼ੂਆਂ ਦਾ ਕੰਮ ਨਿਬੇੜ ਕੇ ਟਾਈਮ ਨਾਲ ਸੌਂ ਗਿਆ। ਹੁਣ ਉੱਠਿਆ ਕਿੰਨੇ? 1:30 ਵਜੇ, 1 ਵਜੇ ਦਾ ਉੱਠਿਆ ਮਤਲਬ ਕਿ। ਹੁਣ ਇਹਨੂੰ ਲੱਗੀ ਹੋਈ ਹੈ ਜੀ ਭੁੱਖ ਤੇ ਆਪਾਂ ਬਣਾਵਾਂਗੇ ਇਹਦੇ ਲਈ sandwich. ਤੇ ਉਹਦੇ ਵਾਸਤੇ ਆਪਾਂ ਨਿੰਬੂ ਨਹੀਂ ਪਾਉਣੇ?
ਨਹੀਂ ਪਾਉਣੇ।
ਨਹੀਂ ਚੰਗੇ ਲੱਗਦੇ ਤੈਨੂੰ ਨਾ। ਇਹ ਖੀਰਾ ਕੱਟ ਲਿਆ, ਇਹ ਹੈਗਾ ਜੀ ਗੰਢਾ ਤੇ ਇਹ ਟਮਾਟਰ ਬਰੀਕ ਬਰੀਕ। ਇਹ ਹੈਗੀ ਆਪਣੇ ਕੋਲ ਔਰਗੈਨੋ, ਤੇ ਇਹ ਆਪਣੇ ਕੋਲ ਚਿੱਲੀ ਫਲੇਕਸ, ਇਹ ਆਪਣੇ ਕੋਲ ਰੈੱਡ ਚਿੱਲੀ ਸੌਸ। ਬ੍ਰੈਡ ਮੈਂ ਕੱਟਣ ਡਈ ਆ ਤੇ ਕੱਟ ਲਾਂ ਪਹਿਲਾਂ ਸਾਰੇ। ਮਾਇਨੀਜ਼ ਉਨੀ ਕੁ ਬਹੁਤ ਹੈ, ਜ਼ਿਆਦਾ ਵੀ ਨਹੀਂ ਚੰਗੀ ਲੱਗਦੀ ਹੈ ਨਾ।
ਹਾਂਜੀ।
ਇਹ ਪਾ ਲਈ ਜੀ ਆਪਾਂ ਮਾਇਓਨੀਜ਼। ਇਹਨੂੰ ਇੱਦਾਂ ਹੀ ਕਿਸੇ ਡੱਬੇ 'ਚ ਜਾਂ ਇੱਦਾਂ ਹੀ ਫ੍ਰਿਜ 'ਚ ਫੇਰ ਰੱਖ ਦਾਂਗੇ। ਇਹ ਆਪਾਂ ਪਾ ਲਈ ਜੀ ਮਾਇਓਨੀਜ਼ ਇੰਨੀ ਕੁ। ਕੀ ਕਹਿੰਦੇ ਇਹਨੂੰ, ਮਾਇਓਨੀਜ਼ ਜਾਂ ਮਿਓਨੀਜ਼?
ਹੁਣ ਇੱਥੇ
ਇਹ ਪਾ ਲਈ ਜੀ ਆਪਾਂ ਮਿਓਨੀਜ਼। ਤੇ ਹੁਣ ਇਹਦੇ ਵਿੱਚ ਪਾ ਲੈਂਦੇ ਆਪਾਂ, ਬਣਾ ਦੇ ਕੋਲੋਂ। ਇੱਕ ਤਾਂ ਸਾਡਾ ਕੈਮਰਾਮੈਨ ਨੂੰ ਨਹੀਂ ਸਮਝ ਲੱਗਦੀ। ਹੁਣ ਨਿੰਬੂ ਨਹੀਂ ਪਾਉਣਾ ਹਨਾ?
ਯਾ, ਯਾ।
ਹੁਣ ਪਾ ਲਓ ਇਹਦੇ ਵਿੱਚ ਪਿਆਜ਼। ਕੋਈ ਕਿਸੇ ਤਰ੍ਹਾਂ ਬਣਾਉਂਦਾ, ਕੋਈ ਕਿਸੇ ਤਰ੍ਹਾਂ ਬਣਾਉਂਦਾ, ਸ਼ਿਮਲਾ ਮਿਰਚ ਵੀ ਪਾ ਸਕਦੇ ਜੇ ਉਹ, ਪਰ ਗੱਲ ਤਾਂ ਹੈਗੀ ਆ ਜਦੋਂ ਨਿਆਣਿਆਂ ਨੂੰ ਜਿਹੜੀ ਚੀਜ਼ ਪਸੰਦ ਉਹੀ ਪੈਂਦੀ ਆ। ਬਾਅਦ ਚ ਪਾ ਲਓ, ਇੰਨੀ ਮਿਹਨਤ ਵੀ ਕਰੋ ਤਾਂ ਕੁਛ ਏਦਾਂ ਦੇ ਨਿਆਣੇ ਫਿਰ ਕਹਿ ਦਿੰਦੇ, "ਸਵਾਦ ਨਹੀਂ ਬਣੀ, ਖਾਣੀ ਨਹੀਂ।" ਏਦਾਂ ਹੀ ਹੈ ਨਾ, ਸਵਾਦ ਨਹੀਂ ਬਣੀ ਮੰਮਾ।
ਅਸੀਂ ਨਾ ਜੈਨੂਅਨ ਰਿਵਿਊ ਦਿੰਦੇ ਆ।
ਜੈਨੂਅਨ, ਫਿਰ ਤਾਂ ਹੀ ਪੁੱਛ ਕੇ ਪਾਇਆ ਮੈਂ ਸਾਰਾ ਕੁਛ। ਹੁਣ ਇਹਦੇ ਵਿੱਚ ਪਾ ਲੈਂਦੇ ਹਾਂ ਆਪਾਂ ਚਿੱਲੀ ਫਲੇਕਸ।
ਦੂਸਰੀ ਤਰ੍ਹਾਂ ਪਾਓ।
ਇਹ ਦੁਰ ਫਿੱਟੇ ਮੂੰਹ ਚਿੱਲੀ ਫਲੇਕਸ ਵੀ। ਬਹੁਤ ਹੀ ਨਹੀਂ ਹੈ?
ਜਾਂ ਥੋੜੀਆਂ।
ਥੋੜੀਆਂ, ਸੌਸ ਵੀ ਦੂਜੀ ਆ। ਤੇ ਹੁਣ ਪਾ ਲੈਣੇ ਆਪਾਂ ਔਰਗੈਨੋ। ਔਰਗੈਨੋ ਦੇ ਗਰੀਸ ਚ ਉੱਤੇ ਕਿੰਨਾ ਸੀ ਨਾ। ਆਹ ਹਿਸਾਬ ਦੀ ਪਾਉਣੀ ਆ, ਕਰਾਰੀ ਹੋਣੀ ਹੈ ਨਾ।
ਯਾ, ਯਾ।
ਬਸ। ਬਹੁਤ ਤੇਜ਼ ਆ।
ਬਹੁਤ ਆ।
ਮੈਂ ਤਾਂ ਕਦੀ ਖਾਧੀ ਨਹੀਂ ਉਹ।
ਬਸ ਸੀ ਹੋ।
ਨਮਕ ਪਾਉਣਾ, ਲੂਣ, ਮਿਰਚ, ਮਸਾਲਾ, ਹਲਦੀ ਵੀ ਪਾਣਾ, ਹਲਦੀ ਵੀ ਪਾਣਾ। ਇੱਕ ਗੰਗਾ ਤੇ ਮੰਗੋ ਲਈ ਵੀ ਲੈ ਕੇ ਜਾਣਾ।
ਇੱਦਾਂ ਪਗੀ ਵੀ ਆ। ਲੂਣ ਨਾ ਪਾਓ ਜ਼ਿਆਦਾ।
ਲੂਣ ਮਿਕਸ ਕਰ ਲੈਂਦੇ। ਲਓ, ਇਹਨੂੰ ਮੈਂ ਚਲਾ ਦਾਂ। ਉਹ ਕੁਛ ਨਹੀਂ ਨਾ ਲਾਉਣਾ ਉਹ?
ਨਾ।
ਉਹ ਕੀ ਕਹਿੰਦੇ ਆ, ਫੇਰ ਹੋਰ ਤਰ੍ਹਾਂ ਦੇ ਹੋ ਜਾਂਦੇ ਆ। ਇਹ ਆਪਾਂ ਜੀ ਇਹਦੇ ਤੇ ਲਾ ਲਈਏ ਸਾਡੇ ਦੇਸੀ sandwich. ਦੇਸੀ ਤਾਂ ਨਹੀਂ ਗੇ, ਅੱਧੇ ਅੰਗਰੇਜ਼ੀ ਆ, ਅੱਧੇ ਦੇਸੀ, ਹੈ ਨਾ ਮਨੀ? ਤਿੰਨ sandwich ਅਸੀਂ ਬਣਨੇ ਰੱਖ ਦਿੱਤੇ। ਆਹ ਸਵੀਟ ਕੋਰਨ ਜਿਹੜੀ ਆ, ਚੇਤਾ ਭੁੱਲ ਗਿਆ ਸਾਨੂੰ ਪਾਉਣ ਦੀ। ਹੁਣ ਪਾਉਂਦੇ ਆ ਇਹਨੂੰ ਅਸੀਂ। ਦਿਮਾਗ 'ਚ ਹੀ ਨਹੀਂ ਰਿਹਾ, ਇਹਨੂੰ ਵੀ ਪਾ ਲਈਏ ਅੱਧਾ ਤੇ ਮੈਨੂੰ। ਦੇਖਾਂ। ਬਣ ਗਏ। ਦਿਖਾ ਦੇ।
ਇਹ ਦਾਦੇ ਦਾਦੀ ਨੂੰ ਦੇ ਦੇਣਾ।
ਸਫਾਈ ਕੀਤੀ ਆ।
ਰੋਜ਼ ਹੀ ਚੱਕਣਾ?
ਨਹੀਂ, ਉਹ ਤਾਂ ਮੈਂ ਤੈਨੂੰ ਮਜ਼ਾਕ ਕਰਦੀ ਆ, ਵੈਸੇ ਕਹਿਣ ਡਈ ਆ, ਪਰ ਫੇਰ ਵੀ ਘੱਟ ਆ ਖਲਾਰਾ ਇਸ ਵੇਲੇ ਨਾ, ਸਵੇਰ ਨੂੰ ਜ਼ਿਆਦਾ ਹੁੰਦਾ। ਲਿਆਂਦੀ ਗੰਗਾ, ਆਹ ਦੇ ਚੀਜ਼ੀ ਤੇਰੇ ਲਈ, ਆਹ ਦੇ sandwich, sandwich. ਮੰਗੋ, ਚੀਜ਼ੀ ਖਾਣੀ ਮੰਗੋ? ਗੋਹਾ ਚੱਕ ਲੈਣ ਦੇ ਇੱਧਰੋਂ ਮਨੀ ਨੂੰ। ਫੁੱਲਣੀ ਤੇ ਚਾਹੀਦੀ ਆ ਓਦਾਂ। ਸਰ੍ਹੋਂ ਭੇਂ ਕੇ ਗਏ ਸੀ, ਸਰ੍ਹੋਂ ਵਾਲੀ ਖਲ। ਫੁੱਲ ਗਈ ਆ, ਫੁੱਲ ਗਈ। ਹੁਣ ਇਹਨੂੰ ਹਿਲਾਉਣਾ ਆ ਉਹਦੇ ਨਾਲ ਪਹਿਲਾਂ ਡੰਡੇ ਕਿਸੇ ਨਾਲ। ਮਤਲਬ ਕਿ ਅੱਜ ਮੈਂ ਪਹਿਲੇ ਦਿਨ ਭੇਂਤੀ ਕਰਕੇ ਨਾ ਉਹ ਹਿਸਾਬ ਲੱਗ ਜੂ ਪਾਣੀ ਦਾ ਗਾਂਹ। ਥੋੜ੍ਹਾ ਜਿਹਾ ਵੱਧ ਆ ਪਾਣੀ ਜਿੱਦਾਂ। ਸਹੀ ਆ, ਪਰ ਸਹੀ ਆ, ਇੰਨਾ ਵੀ ਨਹੀਂ ਵੱਧ, ਠੀਕ ਆ। ਮਤਲਬ ਕਿ ਜੇ ਖੁਸ਼ ਹੋ ਕੇ ਖਾ ਲਈ ਨਾ, ਇਹੋ ਹੀ ਫੇਰ ਲਿਆਉਣੀ ਗਾਂਹ ਆਪਾਂ ਸਰ੍ਹੋਂ ਵਾਲੀ। ਠੰਡੀ ਹੁੰਦੀ ਆ ਇਹੋ। ਮੈਂ ਜ਼ਿਆਦਾ ਉਹ ਨਹੀਂ ਕੀਤੇ ਇਹਨਾਂ ਵਾਲੇ ਫਰਾਈ, ਗੰਗਾ ਮੰਗੋ ਵਾਲੇ ਹਜੇ ਵੀ ਗਰਮ ਆ।
ਫਰਾਈ ਨਹੀਂ, ਰੋਸਟ ਆ ਹੁੰਦੇ।
ਰੋਸਟ। ਟੇਸਟੀ ਆ। ਆਹ ਤੇਰਾ ਨਹੀਂ ਆ, ਇਹ ਮੰਗੋ ਦਾ। ਲੈ ਮੰਗੋ, ਪਾਰਟੀ। ਅਭੀ ਖਾਂਦੀ ਆ। ਚਲੋ ਜੀ, ਪਾਣੀ ਲੈ ਗਿਆ ਹੁਣ। ਇਹਨੂੰ ਉੱਧਰ ਕਰ ਦੇ, ਮੰਗੋ ਨੂੰ ਇੱਥੇ ਕਰ ਦੇ ਤੇ ਮੈਂ ਝਾੜੂ ਲਾ ਦਾਂ। ਠੀਕ ਹੈ?
ਕਈ ਵਾਰੀ ਚੇਤਾ ਕਰੀਦਾ ਵੀ ਇਹਦੇ ਕਾਲੇ ਧਾਗੇ ਨਾਲ ਬੰਨ੍ਹੀਏ ਆਹ ਛੜਾਂ ਇਹਦੀਆਂ। ਦਿਮਾਗ 'ਚ ਈ ਨਹੀਂ, ਜਦੋਂ ਆਈਦਾ ਚੇਤਾ ਭੁਲਾ ਲਈਦਾ। ਕਿਸੇ ਦਿਨ ਸਾਡੀਆਂ ਗਾਵਾਂ ਦੀ ਨਾ ਤੁਹਾਨੂੰ ਅਜੀਬੋ ਗਰੀਬ ਅਸੀਂ ਗੱਲ ਦੱਸਾਂਗੇ, ਜੇਹੜੀ ਅਸੀਂ ਅੱਜ ਤੱਕ ਕਿਸੇ ਨੂੰ ਨਹੀਂ ਦੱਸੀ। ਸਹੀ ਆ ਮਨੀ, ਹੈ ਨਾ? ਅਸੀਂ ਕਿਸੇ ਨੂੰ ਨਹੀਂ ਦੱਸੀਆਂ ਉਹ ਗੱਲਾਂ ਇਹਨਾਂ ਦੀਆਂ, ਮਤਲਬ ਗੱਲਾਂ ਨਹੀਂ, ਮਤਲਬ ਪਸ਼ੂ ਲੈਣ ਲੱਗਿਆਂ, ਮਤਲਬ ਕਿ ਜਿਹੜੀਆਂ ਚੀਜ਼ਾਂ ਚੈੱਕ ਕਰੀਦੀਆਂ, ਜਿਹੜੀਆਂ ਸਾਡੇ ਕੋਲ ਗਲਤੀਆਂ ਹੋਈਆਂ, ਉਹ ਤੁਹਾਨੂੰ ਦੱਸਾਂਗੇ। ਵੀਡੀਓ ਬਣਾਵਾਂਗੇ ਇੱਕ ਉਹਦੇ ਤੇ, ਫੇਰ ਤੁਹਾਨੂੰ ਇਹਨਾਂ ਦੀਆਂ ਅਜੀਬੋ ਗਰੀਬ ਚੀਜ਼ਾਂ ਦਿਖਾਵਾਂਗੇ। ਕਮੈਂਟ ਕਰਕੇ ਦੱਸਿਓ ਜੇ ਕਿਸੇ ਨੂੰ ਪਤਾ ਹੋਊ ਕਿ ਉਹ ਕੀ ਆ। ਸਹੀ ਕਿ ਨਹੀਂ ਮਨੀ? ਮੈਂ ਕਮੈਂਟ ਕਰਕੇ ਦੱਸਿਓ ਜੇ ਕਿਸੇ ਨੂੰ ਪਤਾ ਹੋਊ ਵੀ ਉਹ ਕੀ ਚੀਜ਼ਾਂ ਜਿਹੜਾ ਅਸੀਂ ਧਿਆਨ ਨਹੀਂ ਦਿੱਤਾ। ਚਲੋ ਇਹ ਤੇ ਆਪਾਂ ਦੇਖੀ ਨਹੀਂ, ਇਹ ਤਾਂ ਉਦਾਂ ਹੀ ਆਈ ਆ ਆਪਣੇ, ਹੈ ਨਾ, ਗੰਗਾ ਮੰਗੋ ਲੈਣ ਲੱਗਿਆਂ ਜਿਹੜੀਆਂ ਆਪਾਂ ਉਹ ਗਲਤੀਆਂ ਕੀਤੀਆਂ। ਚੱਲ ਪਾਣੀ ਪੀ ਗੰਗਾ। ਸ਼ਿਹੋ, ਸ਼ਿਹੋ। ਗੰਗਾ ਚੱਲ, ਸ਼ਿਹੋ, ਸ਼ਿਹੋ। ਇਹ ਗੋਲਾ ਨਾ ਖਾ। ਚੱਲ, ਸ਼ਿਹੋ, ਸ਼ਿਹੋ। ਦੇਖ, ਗੋਲਾ ਖਾਈ ਜਾਂਦੀ ਹੈ। ਤੇ ਲੋ ਜੀ, ਇਹ ਥਾਂ ਮੈਂ ਸਾਰਾ ਸੁੰਬਰ ਦਿੱਤਾ, ਸਫਾਈ ਕਰ ਦਿੱਤੀ ਦੋਨਾਂ ਥੱਲਿਓਂ। ਤੇ ਬਾਅਦ ਚ ਚੱਕਦੇ ਆਂ ਆਪਾਂ ਖਲਾਰਾ ਸਾਰਾ, ਇਹ ਇਕੱਠਾ ਕਰ ਦਿੱਤਾ ਇੱਥੇ। ਉੱਥੋਂ ਹੁਣ ਗੰਗਾ ਖੁੱਲੂਗੀ ਤੇ ਮੰਗੋ ਖੁੱਲੂਗੀ, ਫੇਰ ਵਾਲੀ ਜਗ੍ਹਾ ਤੇ ਕਰਦੀ ਸਫਾਈ ਕਰਤਾ। ਹੁਣ ਕਰਾਂਗੇ ਜੀ ਆਪਾਂ ਇਹਨਾਂ ਨੂੰ ਗਤਾਵਾ। ਇਹ ਹੁਣ ਅਸੀਂ ਚੇਂਜ ਕਰਕੇ ਦੇਖਣ ਲੱਗੇ ਫੀਡ, ਮਤਲਬ ਚੇਂਜ ਨਹੀਂ, ਜਿਹੜਾ ਅਸੀਂ ਦਲੀਆ ਬਣਾਉਂਦੀ ਸੀ ਮੈਂ ਚੋਕਰ, ਉਹਦੀ ਜਗ੍ਹਾ ਤੇ ਹੁਣ ਸਰ੍ਹੋਂ ਦੀ ਖਲੀ ਲਿਆਂਦੀ ਹੋਈ ਆ, ਉਹ ਭੇਂ ਦੇਈ ਦੀ ਆ। ਤੇ ਇਹਦਾ ਗਤਾਵਾ ਜਿਹੜਾ ਉਹ ਕਰਾਂਗੇ ਆਪਾਂ ਇਹਨਾਂ ਨੂੰ। ਤੇ ਇਹਦੇ ਵਿੱਚ ਪਾਵਾਂਗੇ ਨਾਲ ਮਿਨਰਲ ਮਿਕਸਚਰ। ਮਿਨਰਲ ਮਿਕਸਚਰ ਕਿੰਨਾ ਕਿੰਨਾ ਪਾਉਣਾ ਹੁੰਦਾ?
50 ਗ੍ਰਾਮ, 100 ਗ੍ਰਾਮ।
ਇੱਕ ਕਮੈਂਟ ਆਇਆ ਸੀ ਸਾਨੂੰ ਜੀ ਭਈ ਮਿਨਰਲ ਮਿਕਸਚਰ ਪਾਇਆ ਕਰੋ ਇਹਨਾਂ ਨੂੰ, ਪਾਊਡਰ। ਤੇ ਉਹ ਜੀ ਅਸੀਂ ਪਾਈਦਾ ਹੀ ਆ ਜ਼ਰੂਰ ਹੀ, ਰੋਜ਼ ਹੀ ਪਾਈਦਾ। ਇਹਦੀ ਨਹੀਂ ਅਸੀਂ ਉਹ ਅਣਗਹਿਲੀ ਕਰੀਦੀ ਮਿਨਰਲ ਮਿਕਸਚਰ ਦੀ, ਕਿਉਂਕਿ ਪਸ਼ੂ ਨੂੰ ਵੀ ਕਈ ਤਰ੍ਹਾਂ ਦੀਆਂ ਉਹ ਘਾਟ ਜਿਹੜੀ ਉਹ ਆ ਜਾਂਦੀ ਆ ਸਰੀਰਕ ਤੌਰ ਤੇ, ਤਾਂ ਸੋ ਇਸ ਕਰਕੇ ਮਿਨਰਲ ਮਿਕਸਚਰ ਜਿਹੜਾ ਉਹ ਪਾਈਦਾ ਹੀ ਆ, ਦੋਨਾਂ ਨੂੰ ਹੀ ਪਾਈਦਾ। ਇਹ ਨਹੀਂ ਵੀ ਮੰਗੋ ਦੁੱਧ ਦਿੰਦੀ, ਅਸੀਂ ਸਿਰਫ ਮੰਗੋ ਨੂੰ ਪਾਈਦਾ, ਗੰਗਾ ਨੂੰ ਵੀ ਪਾਈਦਾ ਮਿਨਰਲ ਮਿਕਸਚਰ। ਇਹ ਪਾ ਦਿੱਤਾ ਗੰਗਾ ਨੂੰ। ਜਿੰਨਾ ਜਿੰਨਾ ਲਿਖਿਆ ਹੋਇਆ ਵਾ, ਕਿਹੜੇ ਪਸ਼ੂ ਨੂੰ ਕਿੰਨਾ ਪਾਉਣਾ ਚਾਹੀਦਾ, ਉਸੇ ਹਿਸਾਬ ਨਾਲ ਪਾ ਦਈਦਾ। ਇੱਕ ਢੱਕਣ ਗੰਗਾ ਨੂੰ, ਦੋ ਮੰਗੋ ਨੂੰ। 50-50 ਕਿੰਨੇ? 50 ਗ੍ਰਾਮ ਦਾ?
50 ਗ੍ਰਾਮ ਦਾ ਇੱਕ ਢੱਕਣ।
50 ਗ੍ਰਾਮ ਦਾ ਇੱਕ ਢੱਕਣ ਆ, ਜਿੱਦਾਂ 100 ਗ੍ਰਾਮ ਪਾਈਦਾ ਮੰਗੋ ਨੂੰ ਤੇ ਗੰਗਾ ਨੂੰ 50 ਗ੍ਰਾਮ। ਤੇ ਇਹ ਹੈਗਾ ਜੀ ਭੁੱਖ ਲੱਗਣ ਤੋਂ ਲਾਈਵ।
ਉਹ ਪਚਨ ਤੋਂ।
ਲਾਈਵ 52, ਲਾਈਵ 52 ਹਿਮਾਲਿਆ ਦਾ। ਇਹ ਭੁੱਖ ਤੋਂ ਆ। ਇਹ ਵੀ ਦੋਨਾਂ ਨੂੰ ਹੀ ਦੇਈਦਾ। ਕੇਅਰ ਦੋਨਾਂ ਦੀ ਬਰਾਬਰ ਹੀ ਕਰੀਦੀ ਆ। ਇਹ ਨਹੀਂ ਭਈ ਗੰਗਾ ਦੁੱਧ ਨਹੀਂ ਦਿੰਦੀ ਤਾਂ ਉਹਦੀ ਕੇਅਰ ਨਹੀਂ ਕਰੀਦੀ ਵੱਛੀ ਦੀ। ਉਹਦੀ ਵੀ ਅਸੀਂ ਪੂਰੀ ਕੇਅਰ ਕਰੀਦੀ ਤੇ ਉਹਨੂੰ ਡਾਈਟ ਵਧੀਆ ਦੇਈਦੀ ਆ ਵੀ ਤਾਂ ਜੋ ਗਾਂਹ ਜਾ ਕੇ ਵਧੀਆ ਗਾਂ ਬਣੇ। ਜੇ ਹੁਣੇ ਤੋਂ ਹੀ ਉਹਦੀ ਅਸੀਂ ਕੇਅਰ ਕਰਾਂਗੇ ਤਾਂ ਹੀ ਉਹ ਇੱਕ ਵਧੀਆ ਗਾਂ ਬਣੂਗੀ।
ਜੇ ਅਸੀਂ ਉਹਨੂੰ ਰਹਿੰਦ ਖੂੰਹਦ ਤੇ ਰੱਖਾਂਗੇ ਤਾਂ ਫੇਰ ਤਾਂ ਉਹਨੇ ਚਲੋ اک اوداں ਦੀ ਗਾਂ ਬਣੂਗੀ, ਜੇ ਰਹਿੰਦ ਖੂੰਹਦ ਤੇ ਰੱਖਾਂਗੇ ਤੇ। ਸੋ ਆਪਾਂ ਪਹਿਲਾਂ ਹੀ ਉਹਨੂੰ ਵੀ ਵਧੀਆ ਹੀ ਡਾਈਟ ਦੇਈ ਦੀ ਆ, ਗੰਗਾ ਨੂੰ ਵੀ, ਮੰਗੋ ਨੂੰ ਤਾਂ ਦੇਈ ਦੀ ਆ ਨਾ। ਤੇ ਗਾਂਹ ਵੀ ਲਿਆਵਾਂਗੇ ਹੋਰ ਪਸ਼ੂ ਵੀ, ਭਾਵੇਂ ਸੂਣ ਵਾਲਾ ਚਾਹੇ ਵੱਛੀ ਇਦਾਂ ਦੀ ਗੰਗਾ ਵਰਗੀ, ਤੇ ਉਹਨੂੰ ਅਸੀਂ ਦਿਆ ਕਰਾਂਗੇ। ਤੇ ਇਹ ਹੁਣ ਜੀ ਰਲਾ ਲੂਗਾ ਮਨੀ। ਮੈਂ ਸਵੇਰੇ ਹੀ ਜਦੋਂ ਆਈ ਸੀ ਨਾ 5:30 ਵਜੇ, ਧਾਰ ਧੂਰ ਕੱਢ ਕੇ ਸੀ, ਸਾਰੀ ਸਫਾਈ ਕਰਕੇ ਤੇ ਮੈਂ ਪਾਣੀ ਭਰ ਕੇ ਤੇ ਨਾਲ ਹੀ ਇਹ ਵਾਲੀ ਜਿਹੜੀ ਸਰ੍ਹੋਂ ਦੀ ਖਲੀ ਸੀਗੀ, ਇਹ ਮੈਂ ਭੇਂ ਗਈ ਸੀ ਸਵੇਰੇ ਹੀ। ਮਤਲਬ ਕਿ ਛੋਟੇ ਹੁੰਦਿਆਂ ਉਦੋਂ ਪਾਈ ਦੀ ਹੁੰਦੀ ਸੀ ਜਿਹੜੇ ਪਸ਼ੂ ਹੁੰਦੇ ਸੀ। ਕਾਫੀ ਟਾਈਮ ਹੋ ਗਿਆ ਮੈਨੂੰ ਇਹ ਕੰਮ ਛੱਡਿਆਂ ਨੂੰ, ਸੋ ਮੈਨੂੰ ਵੀ ਪਤਾ ਨਹੀਂ ਸੀ ਭਈ ਕਿੰਨਾ ਟਾਈਮ ਲੱਗੂਗਾ ਇਹਨੂੰ ਫੁੱਲਣ ਨੂੰ, ਪਰ ਫੁੱਲ ਗਈ ਹੈ ਨਾ ਮਨੀ? ਥੋੜ੍ਹਾ ਜਿਹਾ ਹਜੇ ਪਾਣੀ ਦਾ ਧਿਆਨ ਦੇਣਾ ਪੈਣਾ। ਤੇ ਗੰਗਾ ਨੂੰ ਵੀ ਪਾਈਂ ਕੱਪ ਇੱਕ। ਗੰਗਾ ਦਾ ਉਹ ਦੇਈ ਦੀ ਆ, ਪਰ ਜਿੰਨੀ ਮੰਗੋ ਨੂੰ ਦੇਈ ਦੀ ਆ ਅਸੀਂ ਡਾਈਟ, ਉਹ ਤੋਂ ਅੱਧੀ ਦੇਈ ਦੀ ਆ ਗੰਗਾ ਨੂੰ। ਇਹ ਜੀ ਪਾ ਦੂਗਾ ਹੁਣ ਪਹਿਲਾਂ ਮੰਗੋ ਦਾ। ਰਲਾ ਲਈ ਸੀਗੀ ਨਾ? ਤੇ ਹਾਂ, ਥੱਲੇ ਗਾੜ੍ਹੀ ਹੋਣੀ, ਥੋੜ੍ਹਾ ਜਿਹਾ ਇਹ 'ਚ ਪਾਣੀ ਪਾ ਲਾ। ਪਹਿਲਾਂ ਆਹ ਰਲਾ ਲਾ, ਬਾਅਦ ਚ ਪਾਈਂ ਉਹਨੂੰ ਮਨੀ, ਪਹਿਲਾਂ ਇਹ ਰਲਾ ਲਾ। ਸਾਨੂੰ ਕਿਉਂਕਿ ਇਹ ਗਾਂ ਗੰਗਾ ਮੰਗੋ ਦਾ ਸਾਨੂੰ ਪਤਾ ਨਹੀਂ ਪਈ ਇਹ ਵਾਲੀ ਖਲ ਖਾਊਗੀ ਕਿ ਨਹੀਂ ਖਾਊਗੀ। ਇਹ ਜਿਹੜੀ ਘਰ ਦਾ ਤੇਲ ਕਢਾਇਆ ਸੀ ਜਿਹੜੀ ਸਰ੍ਹੋਂ ਚੋਂ ਨਾ, ਉਹਦੀ ਖਲੀ ਅਸੀਂ ਲੈ ਕੇ ਆਏ ਆਂ। 18 ਕਿੱਲੋ ਸਰ੍ਹੋਂ ਦੀ, 18 ਕੁ ਕਿੱਲੋ ਲੈ ਕੇ ਆਏ ਆਂ। ਤੇ 18 ਕੁ ਕਿੱਲੋ ਜਿੱਦਾਂ ਅਸੀਂ ਉਹ ਖਲੀ ਲੈ ਆਏ ਸੀ ਵਾਪਸ ਚੈੱਕ ਕਰਨ ਨੂੰ ਵੀ ਇਹ ਖਾ ਲੈਂਦੀ ਆ। ਜੇ ਖਾ ਲੂਗੀ ਫਿਰ ਅਸੀਂ ਜਿੱਦਾਂ ਬੰਦ ਬੋਰਾ ਨਹੀਂ ਮਨਵੀਰ ਚੱਕਣਾ ਆਪਾਂ, ਅਸੀਂ ਉਹਨਾਂ ਕੋਲੋਂ ਹੀ, ਜਿਹੜੇ ਕੋਹਲੂ ਵਾਲੇ ਆ ਨਾ ਉੱਥੇ ਸ਼ਹਿਰ, ਉਹਨਾਂ ਕੋਲੋਂ ਹੀ ਅਸੀਂ ਲੈ ਕੇ ਆਵਾਂਗੇ ਇਹ ਵਾਲੀ ਖਲ। ਨਾਲੇ ਪਤਾ ਹੋਊਗਾ ਵੀ ਉਹ ਜਿਨ੍ਹਾਂ ਦੇ ਉਹ ਚੱਕੀ ਆ, ਨਾਲੇ ਉੱਥੇ ਰੇਟ ਥੋੜ੍ਹਾ ਘੱਟ ਲੱਗ ਜਾਂਦਾ, ਉੱਦਾਂ ਆਪਾਂ ਨੂੰ ਮਹਿੰਗੀ ਮਿਲਦੀ ਐ ਉਹ, ਉੱਥੇ ਰੇਟ ਘੱਟ ਦੀ ਮਿਲੀ ਆ ਸਾਨੂੰ। 14 ਰੁਪਏ ਕਿੱਲੋ। ਉਦੋਂ ਉਹਨੇ 14 ਰੁਪਏ ਕਿੱਲੋ ਦਿੱਤੀ ਹੈ ਨਾ?
ਨਹੀਂ, ਨਹੀਂ, 14 ਰੁਪਏ ਕਿੱਲੋ ਪਿਹਾਈ ਲਈ, ਫੇਰ ਜਾ ਕੇ ਇਹਨੇ ਦਿੱਤੀ ਉਹ।
ਨਹੀਂ, ਵੈਸੇ ਨਹੀਂ ਪੁੱਛਿਆ ਤੂੰ ਕਿੰਨੇ ਰੁਪਏ ਕਿੱਲੋ ਦਿੰਦੇ ਆ? 27-28 ਰੁਪਏ ਉੱਦਾਂ ਦੱਸਦੇ ਆ ਕਿੱਲੋ ਦਿੰਦੇ ਆ। ਪਰ ਚੱਲ ਆਪਾਂ ਨੂੰ ਭਾਜੀ ਜਾਣਦੇ ਆ, ਆਪਾਂ ਉਹਨਾਂ ਨੂੰ ਕਹਾਂਗੇ ਵੀ ਠੀਕ ਰੇਟ ਤੇ ਦਿਓ ਸਾਨੂੰ, ਹਨਾ?
ਚੱਕਣੀ ਵੀ ਜ਼ਿਆਦਾ ਆ ਨਾ।
ਹੈਂ?
ਆਪਾਂ ਕਿਹੜਾ ਕਿੱਲੋ 2 ਕਿੱਲੋ ਲੈਣੀ ਆ?
ਜ਼ਿਆਦਾ ਹੀ ਚੱਕਾਂਗੇ ਉਦੋਂ ਤਾਂ, ਫਿਰ ਉਹਨੂੰ ਗੰਗਾ ਨੂੰ ਵੀ ਪਾਇਆ ਕਰਨੀ ਆ। ਗੰਗਾ ਦੀ ਮਤਲਬ ਇੰਨੀ ਕੁ ਕੇਅਰ ਅਸੀਂ ਕਰੀ ਦੀ ਆ ਵੀ ਸੁੱਖ ਨਾਲ ਟੱਚ ਵੁੱਡ ਉਹਨੂੰ ਨਜ਼ਰ ਨਾ ਲੱਗੇ। ਵੀ ਜਿਹੜੇ ਹਿਸਾਬ ਦੇ ਉਹਦੇ ਲੱਛਣ ਆ, ਲੱਛਣ ਮੀਨਸ ਕਿ ਉਹ ਹੁੰਦੇ ਆ ਨਿਸ਼ਾਨੀਆਂ ਪਸ਼ੂਆਂ ਦੀਆਂ, ਤੇ ਉਹਦੇ ਤੋਂ ਪਤਾ ਲੱਗਦਾ ਵੀ ਇਹ ਬਹੁਤ ਵਧੀਆ ਗਾਂ ਬਣੂਗੀ ਗੰਗਾ ਸਾਡੀ। ਤੇ ਇਹਨਾਂ ਦਾ ਮਤਲਬ ਕਿ ਇਹਦਾ ਚੱਡਾ ਵਗੈਰਾ ਜਿਹੜਾ ਇਹਦੀ ਏਜ ਦੇ ਹਿਸਾਬ ਨਾਲ ਬਣਨਾ ਜਿਹੜਾ ਕਿ ਉਹ ਸ਼ੁਰੂ ਹੋ ਗਿਆ।
ਤੇ ਸੋਹਣਾ ਚੱਡਾ ਬਣੂਗਾ ਇਹਦਾ। ਮਤਲਬ ਇੱਧਰ ਪੰਜਾਬੀ 'ਚ ਸਾਡੇ ਵੱਲ ਚੱਡਾ ਕਹਿ ਦਿੰਦੇ ਆ, ਹਿੰਦੀ 'ਚ ਕਈ ਲੋਕ ਤਾਂ ਚੱਡੇ ਨੂੰ ਉਦਰ ਕਹਿੰਦੇ, ਉਧਰ, ਉਦਰ, ਉਦਰ। ਤੇ ਇਹਦੇ ਵਿੱਚ ਵੈਸੇ ਵੀ ਨਾ ਚੱਡੇ ਨੂੰ ਹੱਥ ਹੁੱਥ ਲਾਈਏ ਤਾਂ ਲਾ ਲੈਣ ਦਿੰਦੀ ਆ, ਏਦਾਂ ਮਾਰਦੀ ਮੂਰਦੀ ਨੀ ਗੀ। ਹਾਂ, ਮੈਂ ਚੱਡੇ ਨੂੰ ਹੱਥ ਲਾਉਂਦੀ ਆ ਨਾ, ਇਹਨੂੰ ਕੋਈ ਫਰਕ ਨੀ ਗਾ, ਮਾਰਦੀ ਮੂਰਦੀ ਨੀ ਗੀ। ਤੇ ਮੰਗੋ ਸਾਡੀ ਤੇ ਚੱਲ ਹੈ ਹੀ ਠੰਡੀ, ਇਹਨੂੰ ਉਹਦਾ ਕੋਈ ਫਰਕ ਨੀ ਗਾ ਛੋਟੀ ਨੂੰ। ਦੋਨਾਂ ਨੂੰ ਅਸੀਂ ਜੀ ਉਹ ਪਾ ਦਿੱਤੀ, ਪਰ ਮੰਗੋ ਬਹੁਤ ਨਖਰੇ ਕਰਦੀ ਆ। ਉਹ ਤਾਂ ਟੱਪੀ ਜਾਂਦੀ ਜਦੋਂ ਦੇ ਅਸੀਂ ਸਰ੍ਹੋਂ ਵਾਲੀ ਖਲ ਪਾਈ ਆ। ਪਤਾ ਨਹੀਂ ਜਾਂ ਇਹਨਾਂ ਨੂੰ ਉਹਦੀ ਜਿਹੜੀ ਉਹ ਤੇਜ਼ ਹੁੰਦੀ ਉਹ ਚੜ੍ਹਦੀ ਆ ਸਮੈਲ। ਤੇ ਗੰਗਾ ਨੂੰ ਤਾਂ ਕੋਈ ਫਰਕ ਨਹੀਂ, ਗੰਗਾ ਤਾਂ ਖਾ ਗਈ ਆ। ਤੇ ਮੰਗੋ ਦੇ ਨਖਰੇ ਹੀ ਆ। ਆਹ ਦੇਖੋ, ਇਹਨੇ ਨਹੀਂ ਖਾਧੀ ਉਦੋਂ ਦੀ। ਇਹ ਉਹੀ ਲੱਭਦੀ ਚੋਕਰ, ਚੋਕਰ ਹੀ ਲੱਭਦੀ ਆ ਇਹੋ। ਟੱਪੀ ਇੰਨੀ ਜ਼ੋਰ ਨਾਲ, ਮਤਲਬ ਕਿ ਇੰਨਾ ਡਰ ਲੱਗਾ ਇਹਦੇ ਕੋਲੋਂ। ਤੇ ਆਹ ਸਹੀ ਆ, ਗੰਗਾ ਸਹੀ ਆ। ਜਾਂ ਸਾਡੇ ਕੋਲ ਇਹਦੀ ਜਿਹੜੀ ਉਹ ਕੀ ਕਹਿੰਦੇ ਹੁੰਦੇ ਕੁਆਂਟਿਟੀ, ਉਹ ਸਾਡੇ ਕੋਲ ਜ਼ਿਆਦਾ ਪੈ ਗਈ ਆ, ਥੋੜ੍ਹੀ ਘੱਟ ਚਾਹੀਦੀ ਆ। ਮਨੀ, ਇਹਦੇ ਵਿੱਚ ਹੋਰ। ਚਲੋ ਜੀ, ਇਹਦੇ ਨਾਲ ਹੀ ਕਰਦੇ ਆਪਾਂ ਇਸ ਵਲੌਗ the and. ਜਿਨ੍ਹਾਂ ਜਿਨ੍ਹਾਂ ਨੂੰ ਸਾਡੇ ਵਲੌਗ ਵਧੀਆ ਲੱਗਦੇ, ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਤੇ ਦੇਖਦੇ ਆ ਹੁਣ, ਖਾਂਦੀ ਨਹੀਂ ਸਰ੍ਹੋਂ ਦੀ ਖਲੀ ਦਾ ਇਹੋ, ਪਤਾ ਨਹੀਂ ਕੀ ਬਣੂਗਾ। ਅੱਜ ਚੋਕਰ ਵੀ ਨਹੀਂ ਬਣਾਇਆ, ਭਾਵੇਂ ਭੁੱਖੀ ਰਹਿ ਜਾਵੇ। ਹੁਣ ਇਹਨੂੰ ਫਿਰ ਹਰਾ ਪਾ ਦੀਂ ਲਿਆ ਕੇ ਨਾ, ਦੇਖਦੇ ਹੁਣ ਕਿੱਦਾਂ ਹੁੰਦੀ ਆ। ਇਹ ਤਾਂ ਇੰਨੀ ਜ਼ੋਰ ਨਾਲ ਟੱਪੀ ਨਾ ਕਿ ਜਿੱਦਾਂ ਜਿਹਨੂੰ ਕਹਿ ਦੋ ਵੀ ਉਹ ਫੂਕਾਂ ਮਾਰਦੀ, ਜਿੱਦਾਂ ਪਸ਼ੂ ਮਾਰਦੇ ਹੁੰਦੇ ਆ ਖਾਣ ਵਾਲੀ ਚੀਜ਼ ਤੋਂ, ਮੂੰਹ ਮਾਰ ਮਾਰ ਕੇ ਬਾਹਰ ਸਿੱਟ ਕੇ, ਤਾਂ ਬਸ ਇੱਕਦਮ ਉਹ ਦੜੰਗੇ ਜਿਹਨੂੰ ਕਹਿ ਦੋ ਉਹ ਲਾਉਣ ਲੱਗ ਪਈ, ਤੇ ਜਿੱਦਾਂ ਅਸੀਂ ਪਤਾ ਨਹੀਂ ਕੀ ਪਾਤਾ ਹੁੰਦਾ ਨਾ ਮਨੀ। ਓਕੇ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।